ਆਪਾਂ ਯਾਰਾਂ ਬੇਲੀਆਂ ਦੇ ਨਾਲ ਰਹਿ ਕੇ ਬਹੁਤਾ ਬਣਦੇ ਨਹੀਂ ਹੁਸ਼ਿਆਰ, ਇਹ ਸਾਰਾ ਕੁਝ ਆਪਣਾ ਨਹੀਂ, ਫਿਰ ਵੀ ਕੰਮ ਕਰਦੇ ਆ ਇਮਾਨਦਾਰੀ ਨਾਲ। ਲਓ ਜੀ, ਆਪਣੇ ਕੋਲ ਸੱਠ ਪਚਵੰਜਾ ਗਿਆ ਜੀ, ਮਾਡਲ ਦੋ ਹਜ਼ਾਰ ਇੱਕੀ, ਹਜ਼ਾਰ ਘੰਟਾ ਚੱਲਿਆ, ਤਿੰਨ ਸਪੀਡ, ਝੋਟਾ ਗੇਅਰ, ਰੇਟ ਸਾਢੇ ਪੰਜ। ਬਿੱਲਾਂ ਦੇ ਟਰੈਕਟਰ ਆ ਜੀ, ਕੈਸ਼ ਦੇ ਬਿੱਲ ਮਿਲਣਗੇ, ਬੰਦੇ ਦਾ ਆਧਾਰ ਕਾਰਡ, ਸਾਰਾ ਕੁਝ ਪ੍ਰੂਫ ਮਿਲਣਗੇ। ਨੋਵੋ ਆ ਗਿਆ ਜੀ ਛੇ ਸੌ ਪੰਜ, ਤਿੰਨ ਸਪੀਡ, ਨਾਲ ਦੇ ਟਾਇਰ ਸੱਠ ਪੈਸੇ ਜੀ, ਰੇਟ ਸਾਢੇ ਪੰਜ ਲੱਖ ਰੁਪਈਆ, ਮਾਡਲ ਦੋ ਹਜ਼ਾਰ ਵੀਹ। ਦੋ ਸੌ ਪੈਂਹਠ ਆ ਗਿਆ ਜੀ, ਪਚਾਨਵੇਂ ਮਾਡਲ, ਰੇਟ ਵੀ ਪਚਾਨਵੇਂ ਹਜ਼ਾਰ, ਅਗਲੇ ਟਾਇਰ ਨਵੇਂ, ਮਗਰਲੇ ਵੀਹ ਪੈਸੇ। ਜਿਹੜੇ ਵੀ ਕਿਸਾਨ ਵੀਰ ਨੇ ਓਲਡ ਟਰੈਕਟਰ ਬੁੱਕ ਕਰਵਾਉਣਾ ਹੈ, ਕਰਵਾ ਸਕਦਾ ਜੀ। ਉਨਾਹਠ ਸੌ ਮੈਸੀ ਆ ਗਿਆ ਜੀ, ਮਾਡਲ ਦੋ ਹਜ਼ਾਰ ਬਾਰਾਂ, ਰੇਟ ਢਾਈ ਲੱਖ। ਬਵੰਜਾ ਪੰਤਾਲੀ ਮੈਸੀ ਆ ਗਿਆ ਜੀ, ਰੇਟ ਇੱਕ ਲੱਖ ਸੱਠ ਹਜ਼ਾਰ, ਮਾਡਲ ਦੋ ਹਜ਼ਾਰ ਤਿੰਨ। ਉੱਨੀ ਮਾਡਲ ਨੋਵੋ ਆ ਗਿਆ ਜੀ। ਪੰਜ ਸੌ ਪਚਵੰਜਾ ਆ ਗਿਆ ਜੀ, ਸਤਵੰਜਾ ਹਾਰਸ ਪਾਵਰ ਦੇ ਵਿੱਚ, ਮਾਡਲ ਦੋ ਹਜ਼ਾਰ ਸੋਲਾਂ, ਰੇਟ ਤਿੰਨ ਲੱਖ ਸੱਠ ਹਜ਼ਾਰ ਦੀ ਡਿਮਾਂਡ ਦੇ ਵਿੱਚ। ਜਿਹੜੇ ਵੀ ਕਿਸਾਨ ਵੀਰ ਨੇ ਓਲਡ ਟਰੈਕਟਰ ਬੁੱਕ ਕਰਵਾਉਣਾ ਹੈ, ਕਰਵਾ ਸਕਦਾ ਜੀ। ਜਿਹੜੇ ਵੀ ਕਿਸਾਨ ਵੀਰ ਨੇ ਨਿਊ ਟਰੈਕਟਰ ਬੁੱਕ ਕਰਵਾਉਣਾ, ਕਰਵਾ ਸਕਦਾ ਜੀ। ਅੱਠ ਸੌ ਪਚਵੰਜਾ ਆ ਗਿਆ ਜੀ, ਮਾਡਲ ਦੋ ਹਜ਼ਾਰ ਅਠਾਰਾਂ, ਉੱਨੀ ਦੀ ਕਾਪੀ, ਮਗਰਲੇ ਅੱਸੀ ਪੈਸੇ ਟਾਇਰ, ਰੇਟ ਪੰਜ ਲੱਖ ਚਾਲੀ ਹਜ਼ਾਰ ਦੀ ਡਿਮਾਂਡ ਦੇ ਵਿੱਚ। ਸੱਠ ਪਚਵੰਜਾ ਆ ਗਿਆ ਜੀ, ਇੱਕੀ ਮਾਡਲ, ਤਿੰਨ ਸਪੀਡ, ਝੋਟਾ ਗੇਅਰ ਲੱਗਾ ਜੀ, ਫਸਟ ਓਨਰ, ਪੀਬੀ ਛਿਆਲੀ ਤਰਨਤਾਰਨ ਸਾਹਿਬ ਦਾ ਨੰਬਰ ਹੈ ਜੀ। ਧੱਕਾ ਬੰਪਰ ਲੱਗਾ, ਫਾਈਬਰ ਦੀ ਛਤੜੀ, ਰੇਟ ਹੈਗਾ ਜੋ ਸਾਢੇ ਛੇ ਲੱਖ। ਨੋਵੋ ਆ ਗਿਆ ਜੀ ਤਿੰਨ ਸਪੀਡ ਦੇ ਵਿੱਚ, ਸੱਤ ਸੌ ਸਤੱਤਰ ਘੰਟੇ ਚੱਲਿਆ ਜੀ, ਨੱਬੇ ਪੈਸੇ ਨਾਲ ਦੇ ਟਾਇਰ ਆ ਜੀ, ਇੰਜਨ ਗੇਅਰ ਬਿਲਕੁਲ ਆਲ ਓਕੇ, ਕੈਸ਼ ਦਾ ਟਰੈਕਟਰ ਆ ਜੀ। ਰੇਟ ਹੈਗਾ ਜੋ ਪੰਜ ਲੱਖ ਅੱਸੀ ਹਜ਼ਾਰ ਦੀ ਡਿਮਾਂਡ ਦੇ ਵਿੱਚ। ਜਿਹੜੇ ਵੀ ਕਿਸਾਨ ਵੀਰ ਨੇ ਓਲਡ ਟਰੈਕਟਰ ਬੁੱਕ ਕਰਵਾਉਣਾ ਹੈ, ਕਰਵਾ ਸਕਦਾ ਜੀ। ਅੱਠ ਸੌ ਪਚਵੰਜਾ ਅਠਾਰਾਂ ਮਾਡਲ ਆ ਗਿਆ ਜੀ, ਰੇਟ ਪੰਜ ਲੱਖ ਪੰਜਾਹ ਹਜ਼ਾਰ ਦੀ ਰੇਂਜ ਦੇ ਵਿੱਚ। ਛੱਤੀ ਤੀਹ ਮਾਡਲ ਦੋ ਹਜ਼ਾਰ ਗਿਆਰਾਂ, ਅੱਸੀ ਪੈਸੇ ਟਾਇਰ ਆ ਜੀ, ਫਾਈਬਰ ਦੀ ਛਤੜੀ, ਡੇਕ ਲੱਗਾ, ਧੱਕਾ ਬੰਪਰ ਲੱਗਾ, ਰੇਟ ਦੋ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਦੇ ਵਿੱਚ। ਛੇ ਸੌ ਪਚਵੰਜਾ ਆ ਗਿਆ ਜੀ, ਚਾਰ ਬਾਈ ਚਾਰ, ਤੇਈ ਮਾਡਲ, ਰੈਡੀਅਲ ਦੇ ਅੱਸੀ ਪੈਸੇ ਟਾਇਰ, ਰੇਟ ਸਾਢੇ ਨੌਂ ਲੱਖ ਦੀ ਡਿਮਾਂਡ ਦੇ ਵਿੱਚ। ਜਿਹੜੇ ਵੀ ਕਿਸਾਨ ਵੀਰ ਨੇ ਰੂਟਾਵੇਟਰ ਬੁੱਕ ਕਰਵਾਉਣਾ, ਕਰਵਾ ਸਕਦਾ ਜੀ। ਜਿਹੜੇ ਵੀ ਕਿਸਾਨ ਵੀਰ ਨੇ ਸੁਪਰ ਸੀਡਰ ਬੁੱਕ ਕਰਵਾਉਣਾ, ਉਹ ਵੀ ਕਰਵਾ ਸਕਦਾ ਜੀ। ਇੰਡੋ ਫਾਰਮ ਆ ਗਿਆ ਜੀ ਆਪਣੇ ਕੋਲ, ਪੰਜਾਬ ਨੰਬਰ, ਡਬਲ ਕਲੱਚ, ਤੀਹ ਪਚਵੰਜਾ, ਮਾਡਲ ਦੋ ਹਜ਼ਾਰ ਅਠਾਰਾਂ, ਰੇਟ ਦੋ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਦੇ ਵਿੱਚ। ਇੰਡੋ ਫਾਰਮ ਆ ਗਿਆ ਜੀ ਤੀਹ ਪੈਂਹਠ, ਮਾਡਲ ਦੋ ਹਜ਼ਾਰ ਇੱਕੀ, ਰੇਟ ਚਾਰ ਲੱਖ ਸੱਠ ਹਜ਼ਾਰ ਦੀ ਡਿਮਾਂਡ ਦੇ ਵਿੱਚ।
ਦੋ ਸੌ ਪੈਂਹਠ ਆ ਗਿਆ ਜੀ, ਮਾਡਲ ਦੋ ਹਜ਼ਾਰ ਇੱਕ, ਰੇਟ ਇੱਕ ਲੱਖ ਚਾਲੀ ਹਜ਼ਾਰ ਦੀ ਡਿਮਾਂਡ ਦੇ ਵਿੱਚ, ਨਵੇਂ ਟਾਇਰ ਮਗਰਲੇ ਜੀ ਕਰਤਾਰ ਦੇ। ਨੋਵੋ ਆ ਗਿਆ ਜੀ, ਮਾਡਲ ਦੋ ਹਜ਼ਾਰ ਵੀਹ, ਰੇਟ ਸਾਢੇ ਪੰਜ ਲੱਖ। ਸੋਲਸ ਆ ਗਿਆ ਜੀ, ਤਿੰਨ ਸਪੀਡ ਚੇਂਜਰ ਵਾਲਾ ਜੀ, ਅੱਸੀ ਪੈਸੇ ਨਾਲ ਦੇ ਟਾਇਰ ਆ ਜੀ। ਫਸਟ ਓਨਰ, ਮਾਡਲ ਦੋ ਹਜ਼ਾਰ ਬਾਈ, ਰੇਟ ਹੈਗਾ ਜੀ ਪੰਜ ਲੱਖ ਦੀ ਡਿਮਾਂਡ ਦੇ ਵਿੱਚ। ਫੋਨ ਨੰਬਰ ਸੱਤਰ ਤੀਹ ਸਤਾਈ ਪੈਂਹਠ ਤੇਈ, ਸੰਗਤ ਸਿੰਘ ਫੌਜੀ ਨਾਲ ਡੀਲ ਕਰ ਸਕਦੇ ਜੀ, ਡਿਸਟ੍ਰਿਕਟ ਤਰਨਤਾਰਨ। ਦੇਖਣ ਨੂੰ ਲੱਗਦੇ ਮਾੜੇ ਪਰ ਦਿਲ ਦੇ ਚੰਗੇ ਆ, ਹੁਣ ਹੱਸਦੇ ਰਹਿੰਦੇ ਆ, ਮਾੜੇ ਟਾਈਮਾਂ ਵਿੱਚੋਂ ਲੰਘੇ ਆ। ਇਸੇ ਕਰਕੇ ਕਹਿਣਾ ਖੁਸ਼ ਰਿਹਾ ਕਰੋ, ਜਿੰਦਾਬਾਦ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।